ਨਵਦੀਪ ਕੌਰ, ਕਲਾਸ ਚੌਥੀ, ਜਿਸ ਨੂੰ ਕਿ ਕਲਮ ਦੇ ਨਾਲ ਸੁੰਦਰ ਲਿਖਾਈ ਲਿਖਣ ਦਾ ਅਭਿਆਸ ਮੇਰੇ ਦੁਆਰਾ ਕਰਵਾਇਆ ਗਿਆ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਸੀ ਤਾਂ ਸਾਡੇ ਅਧਿਆਪਕ ਸਾਨੂੰ ਫੱਟੀਆਂ ਦੇ ਉੱਪਰ ਕਲਮ ਦੇ ਨਾਲ ਲਿਖਣ ਦਾ ਅਭਿਆਸ ਕਰਾਉਂਦੇ ਸੀ। ਸਮਾਂ ਬਦਲਦਾ ਗਿਆ, ਕਲਮਾਂ ਦੀ ਥਾਂ 'ਤੇ ਪੈੱਨ ਪੈਨਸਲਾਂ ਨੇ ਲੈ ਲਈ, ਪਰ ਜੋ ਲਿਖਾਈ ਲਿਖਣ ਦਾ ਲੁਤਫ ਕਲਮ ਨਾਲ ਹੁੰਦਾ ਸੀ, ਉਹ ਅੱਜ ਵੀ ਅਧੂਰਾ ਅਧੂਰਾ ਲੱਗਦਾ। ਸੋ ਉਸੇ ਕੋਸ਼ਿਸ਼ ਨੂੰ ਫਿਰ ਤੋਂ ਜਾਰੀ ਰੱਖਣ ਲਈ ਅਸੀਂ ਕੁਝ ਬੱਚਿਆਂ ਨੂੰ ਕਲਮ ਨਾਲ ਪੰਜਾਬੀ ਦੀ ਸੁੰਦਰ ਲਿਖਾਈ ਲਿਖਣ ਦਾ ਅਭਿਆਸ ਕਰਾਇਆ ਔਰ ਉਸ ਅਭਿਆਸ ਤੋਂ ਬਾਅਦ ਲਿਖਾਈ ਲਿਖ ਰਹੀ ਨਵਦੀਪ ਕੌਰ, ਜਿਸ ਨੇ ਘਰੇ ਬਹੁਤ ਅਣਥੱਕ ਮਿਹਨਤ ਕੀਤੀ, ਆਪਣੀ ਰੁਚੀ ਦਿਖਾਈ ਅਤੇ ਉਸ ਰੁਚੀ ਤੋਂ ਬਾਅਦ ਇਸਨੇ ਜੋ ਲਿਖਤ ਲਿਖੀ ਹੈ, ਉਹ ਦਿਲ ਨੂੰ ਛੂਹ ਜਾਣ ਵਾਲੀ ਸੀ। ਸੋ ਇੱਕ ਨਮੂਨਾ ਇਸ ਦੀ ਲਿਖਤ ਦਾ ਕਲਮ ਨਾਲ ਜੋ ਲਿਖਿਆ ਗਿਆ, ਉਹ ਤੁਹਾਡੇ ਰੂਬਰੂ ਹੈ। ਸੋ ਇਸ ਬੇਟੀ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰੋ ਅਤੇ ਪੰਜਾਬੀ ਲਿਖਾਈ ਨੂੰ ਕਲਮ ਨਾਲ ਲਿਖਣ ਦਾ ਜੋ ਇਸਨੇ ਨਮੂਨਾ ਪੇਸ਼ ਕੀਤਾ, ਉਸਨੂੰ।